ਆ ਬ੍ਰਦਰ, ਕੀ ਕਹਾਣੀ ਕੀ ਹੋਈ ਹੈ?
ਹਾਂਜੀ ਸਰ, ਸਵਿਗੀ ਦੇ ਵਿੱਚ ਡਿਲੀਵਰੀ ਦਾ ਕੰਮ ਕਰ ਰਿਹਾ ਮੈਂ ਅਤੇ ਔਡਰ ਛੱਡਣ ਜਾ ਰਿਹਾ ਸੀ ਰੋਜ਼ ਦੇ ਕੰਮ ਦੇ ਮੁਤਾਬਿਕ ਆਪਣਾ, ਅਤੇ ਮੈਂ ਜਾ ਰਿਹਾ ਸੀਗਾ, ਰਸਤੇ ਵਿੱਚ ਔਡਰ ਦੇ ਕੰਟੀਨਿਊ ਕਰ ਰਿਹਾ ਸੀ ਅਤੇ ਪਿੱਛੋਂ ਲਿਆ ਕੇ ਬਾਈਕ, ਤਿੰਨ ਸਵਾ ਬਾਈਕ ਸਵਾਰ ਸੀਗੇ ਸਪਲੈਂਡਰ ਮੋਟਰਸਾਈਕਲ 'ਤੇ, ਉਹਨਾਂ ਨੇ ਬਾਈਕ ਲਿਆ ਕੇ ਆਪਣਾ ਮੇਰੇ ਅੱਗੇ ਲਾ ਦਿੱਤਾ ਬਾਈਕ ਦੇ, ਔਰ ਫਟਾਫਟ ਜਿੰਨੇ ਨੂੰ ਮੈਨੂੰ ਸਮਝਣ ਦਾ ਕੁਛ ਮੌਕਾ ਮਿਲਿਆ, ਪਤਾ ਚੱਲਿਆ ਜੀ, ਅਤੇ ਉਹਨਾਂ ਨੇ ਆਪਣਾ ਪਿਸਟਲ ਕੱਢਿਆ ਜੀ ਅਤੇ ਮੇਰੇ ਲੱਤ 'ਤੇ ਲਾ ਦਿੱਤਾ ਅਤੇ ਕਹਿੰਦੇ ਜੋ ਕੁਛ ਵੀ ਹੈਗਾ ਕੱਢ ਦੇ ਸਾਰਾ ਕੁਛ।
ਹੂੰ ਹੂੰ ਕਿੰਨੇ ਜਣੇ ਸੀ ਉਹ?
ਅਤੇ ਤਿੰਨ ਜਣੇ ਸੀ ਬਾਈਕ ਸਵਾਰ ਜੀ, ਮੂੰਹ ਢੱਕੇ ਸੀ ਸਰ।
ਮੂੰਹ ਢੱਕੇ ਹੋਏ ਸੀ ਉਹਨਾਂ ਨੇ? ਤੇ ਫਿਰ ਤੁਹਾਡੇ ਕੋਲ ਕੀ ਲੈ ਕੇ ਗਏ ਹੈ?
ਮੇਰੇ ਕੋਲ ਸਰ ਮੇਰਾ ਰੋਜ਼ ਦਾ ਕੈਸ਼ ਸੀਗਾ ਜੀ ਅਤੇ ਔਰ ਫੋਨ ਸੀ ਮੇਰਾ ਜੀ, ਅਤੇ ਚਾਬੀ ਮੋਟਰਸਾਈਕਲ ਦੀ ਕੱਢ ਕੇ ਉਹਨਾਂ ਨੇ ਸੱਟਤੀ ਸੀ ਸਾਈਡ 'ਤੇ। ਬਸ ਇਹ ਸੀ ਜੀ।
ਤਾਂ ਹੁਣ ਮੰਗ ਕੀ ਕਰਦੇ ਹੋ?
ਮੰਗ ਸਰ ਇਨਸਾਫ ਹੋਵੇ, ਮਤਲਬ ਕਿ ਉਹਨਾਂ ਨੂੰ ਸਜ਼ਾ ਮਿਲੇ ਜੋ ਬਣਦੀ ਉਹਨਾਂ ਦੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਰਿਚਰਡ ਗਿੱਲ ਹੈ ਜੀ।
ਕਿੰਨੇ ਕੈਸ਼ ਸੀਗਾ ਤੁਹਾਡੇ ਕੋਲ?
ਮੇਰੇ ਕੋਲ ਸੱਤ ਸੌ ਰੁਪਏ ਕੈਸ਼ ਸੀ।
ਮੋਬਾਈਲ ਕਿਹੜਾ ਸੀਗਾ?
ਮੋਬਾਈਲ ਸੈਮਸੰਗ ਏ ਤੇਈ ਸੀ।
ਸਰ, ਹੋਇਆ ਕੀ ਹੈ ਜੀ?
ਕੁਝ ਨਹੀਂ ਸਰ, ਮੈਂ ਫਿਰ ਆਪਣੇ ਆਫਿਸ ਬੰਦ ਕਰਕੇ ਸਾਢੇ ਕੁ ਦਸ ਵਜੇ ਨਿੰਮ ਵਾਲੇ ਚੌਂਕ ਜਾ ਰਿਹਾ ਸੀ। ਉੱਥੇ ਮੇਰਾ ਦੋਸਤ ਖੜਾ ਸੀਗਾ। ਮੈਂ ਗੋਬਿੰਦ ਨਗਰੀ ਟੱਪਿਆ ਜੀ। ਗੋਬਿੰਦ ਨਗਰੀ ਦੇ ਕੋਲੇ ਪਹਿਲਾਂ ਉਹਨਾਂ ਨੇ ਮੇਰਾ ਆ ਕੇ ਗੁੱਟ ਫੜਿਆ ਤੇ ਮੈਂ ਥੋੜਾ ਵਿਰੋਧ ਜਿਹਾ ਕੀਤਾ। ਮੈਂ ਕਿਹਾ ਜੀ ਪਤਾ ਨਹੀਂ ਕੌਣ ਹੈ। ਪਹਿਲਾਂ ਇੱਕ ਸੈਕਿੰਡ ਵਾਸਤੇ ਮੈਨੂੰ ਲੱਗਾ ਕੋਈ ਜਾਣਕਾਰ ਹੈ। ਫਿਰ ਅਗਲੇ ਨੇ ਸਕੂਟਰ ਦੀ ਚਾਬੀ ਆਫ ਕਰਕੇ ਤੇ ਕੱਢ ਲਈ ਵਿੱਚੋਂ ਤੇ ਮੈਨੂੰ ਸਾਈਡ ਤੇ ਕਿਹਾ, ਸਾਈਡ ਤੇ ਲਾ ਲਓ, ਤੇ ਉਹਨਾਂ ਨੇ ਕਿਹਾ ਜੋ ਹੈਗਾ ਕੱਢ ਦਿਓ। ਤੇ ਮੈਂ ਹੱਥ ਉੱਪਰ ਕਰਤੇ ਕਿ ਕੋਈ ਮੇਰਾ ਲੰਘਦਾ ਟੱਪਦਾ ਕੋਈ ਦੇਖ ਲਵੇ ਤੇ ਕੁਛ ਮੇਰੇ ਨਾਲ ਇੱਕ ਦੋ ਜਣੇ ਰਲ ਜਾਣ। ਪਰ ਉਹਨਾਂ ਨੇ ਮੈਨੂੰ ਕਿਹਾ ਕਿ ਜੇ ਤੂੰ ਰੌਲਾ ਪਾਇਆ ਜਾਂ ਹੱਥ ਉੱਪਰ ਕੀਤੇ, ਤੇ ਉਹਨਾਂ ਨੇ ਪਿਸਟਲ ਕੱਢ ਕੇ ਮੇਰੇ ਪੇਟ ਤੇ ਲਗਾਤੀ ਤੇ ਕਿਹਾ ਅਸੀਂ ਗੋਲੀ ਮਾਰ ਦਾਂਗੇ। ਮੇਰੇ ਬੈਗ ਸੀਗਾ, ਮੇਰੀ ਜੇਬ 'ਚ ਅਠਾਰਾਂ ਹਜ਼ਾਰ ਰੁਪਈਆ ਸੀਗਾ, ਆਈਫੋਨ ਚੌਦਾਂ ਪ੍ਰੋ ਸੀ ਮੇਰੇ ਕੋਲ ਤੇ ਸਾਰਾ ਕੁਝ ਹੀ ਲੈ ਗਏ ਉਹ। ਮੇਰੇ ਬੈਗ ਵਿੱਚ ਵਹੀ ਖਾਤੇ ਸੀ, ਲੈਜਰ ਸੀ, ਬੁੱਕ ਸੀ ਤੇ ਚਾਂਦੀ ਦਾ ਕੜਾ ਸੀ ਮੇਰੇ ਕੋਲ, ਉਹ ਵੀ ਲੈ ਗਏ, ਆਈਫੋਨ ਵੀ ਲੈ ਗਏ ਤੇ ਪੈਸੇ ਵੀ ਲੈ ਗਏ।
ਕੜਾ ਕਿਹੜਾ ਸੀਗਾ ਤੁਹਾਡਾ? ਤੇ ਤਿੰਨ ਜਣੇ ਸੀ, ਕਿੰਨੇ ਸੀ?
ਇਹ ਤਿੰਨ ਜਣੇ ਮੋਟਰਸਾਈਕਲ ਤੇ ਆਏ ਸੀਗੇ, ਤਿੰਨਾਂ ਦੇ ਮੂੰਹ ਢੱਕੇ ਹੋਏ ਸੀ।
ਮੂੰਹ ਢੱਕੇ ਹੋਏ ਸੀ?
ਦੋ ਮਧਰੇ ਕੱਦ ਦੇ ਸੀਗੇ, ਇੱਕ ਲੰਬੇ ਜਿਹੇ ਕੱਦ ਦਾ ਮੁੰਡਾ ਭਾਰਾ ਜਿਹਾ ਸੀ। ਫਲੱਫੀ ਚਮਕੀਲੀਆਂ ਜੈਕਟਾਂ ਪਾਈਆਂ ਹੋਈਆਂ ਸੀ, ਉੱਪਰ ਲੋਈ ਨਾਲ ਮੂੰਹ ਲਪੇਟੇ ਹੋਏ ਸੀ ਉਹਨਾਂ ਨੇ ਆਪਦੇ।
ਕੀ ਮੰਗ ਕਰਦੇ ਹੋ?
ਮੰਗ ਬਸ ਇਹੀ ਹੈ ਜੀ ਕਿ ਹਰ ਚੌਂਕ ਵਿੱਚ ਕੈਮਰੇ ਲੱਗੇ ਹੋਣੇ ਚਾਹੀਦੇ ਨੇ ਤੇ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਦੇਖਣਾ ਚਾਹੀਦਾ ਕਿ ਕੀ ਹੋ ਰਿਹਾ ਕਿ ਆਪਦੇ ਸ਼ਹਿਰ।
ਸੀਸੀਟੀਵੀ ਆਈ ਕੋਈ ਸਾਹਮਣੇ?
ਹਾਂਜੀ, ਸੀਸੀਟੀਵੀ ਜਿਹੜੇ ਜਿੱਥੇ ਹੋਈ ਹੈ ਉਹਦੇ ਨੇੜੇ ਨੇੜੇ ਅਸੀਂ ਦੋ ਚਾਰ ਦੁਕਾਨਾਂ ਤੇ ਗਏ ਹਾਂ ਤੇ ਉਹਦੇ ਚੋਂ ਨਜ਼ਰ ਆਉਂਦੇ ਪਏ ਨੇ ਕਿ ਤਿੰਨ ਬੰਦੇ ਆਏ ਨੇ।
ਸੀਸੀਟੀਵੀ ਆਈ ਤੁਹਾਡੀ?
ਪੰਜਾਹ ਮੀਟਰ ਦੇ ਵਿੱਚ ਵਿੱਚ ਹੀ ਉਹਨਾਂ ਨੇ ਦੋ ਬੰਦਿਆਂ ਨਾਲ ਕੀਤੀ ਹੈ। ਮੈਨੂੰ ਜਦੋਂ ਇਹਨਾਂ ਨੇ ਰੋਕਿਆ, ਉਸ ਤੋਂ ਪਿੱਛੇ ਪੰਜਾਹ ਮੀਟਰ ਪਹਿਲਾਂ ਹੀ ਇੱਕ ਸਵੀਗੀ ਵਾਲੇ ਮੁੰਡੇ ਨੂੰ ਰੋਕ ਕੇ ਉਹਦੇ ਕੋਲ ਪੈਸੇ ਖੋਹ ਕੇ ਤੇ ਮੋਬਾਈਲ ਖੋਹ ਕੇ ਤੇ ਅੱਗੇ ਆਏ ਸੀ। ਗਟ ਪਾਵਰ ਦੇਖੋ ਕਿ ਭੱਜਣ ਦੀ ਬਜਾਏ ਪੰਜਾਹ ਮੀਟਰ ਬਾਅਦ ਉਹਨਾਂ ਨੇ ਮੈਨੂੰ ਰੋਕ ਲਿਆ।
ਕਿ ਕਿੰਨੀ ਕੁ ਹਿੰਮਤ ਵਧੀ ਹੋਈ ਹੈ ਕਿ ਲੋਕ ਚੋਰੀ ਕਰਕੇ ਭੱਜੇ ਨਹੀਂ ਉਹ। ਉਹਨਾਂ ਨੇ ਪੰਜਾਹ ਮੀਟਰ ਬਾਅਦ ਦੂਸਰਾ ਬੰਦਾ ਵੇਖਿਆ, ਉਹਨੂੰ ਰੋਕਿਆ। ਹੋ ਸਕਦਾ ਸਾਡੇ ਤੋਂ ਪਹਿਲਾਂ ਵੀ ਉਹਨਾਂ ਨੇ ਕਿਤੇ ਵਾਰਦਾਤ ਕੀਤੀ ਹੋਵੇ ਜਾਂ ਸਾਡੇ ਤੋਂ ਬਾਅਦ ਵੀ ਕੀਤੀ ਹੋਵੇ, ਸਾਨੂੰ ਨਹੀਂ ਪਤਾ, ਪਰ ਪੰਜਾਹ ਮੀਟਰ ਦੇ ਵਿੱਚ ਦੋ ਵਾਰਦਾਤਾਂ ਹੋਣੀਆਂ ਬੜੀ ਸ਼ਰਮਨਾਕ ਗੱਲ ਹੈ ਫਿਰੋਜ਼ਪੁਰ ਵਾਸਤੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੌਮੇ ਗੱਖੜ ਹੈ ਜੀ।
ਸਰ, ਕੀ ਮਾਮਲਾ ਕੀ ਹੋਇਆ ਹੈ ਜੀ ਰਾਤ ਨੂੰ ਜੀ? ਕੀ ਆਇਆ ਤੁਹਾਡੇ ਕੋਲ?
ਇਹ ਜੀ ਸੋਮਿਆ ਗੱਖੜਾ ਹੈ, ਆਪਣਾ ਉਹਦੀ ਮੈਡੀਕਲ ਸ਼ਾਪ ਹੈ, ਉਹਦੀ ਬੰਦ ਕਰਕੇ ਆਪਣੀ ਘਰ ਨੂੰ ਜਾ ਰਿਹਾ ਸੀ, ਆਪਣਾ ਨਿਰਮਲ ਚੌਂਕ ਫਿਰੋਜ਼ਪੁਰ ਘਰ ਨੂੰ ਜਾਣਾ ਸੀ। ਜਦੋਂ ਗੋਬਿੰਦ ਨਗਰੀ ਦਾ ਟੀ ਪੁਆਇੰਟ ਹੈ, ਉੱਥੇ ਪਹੁੰਚਿਆ ਲਾਗੇ ਗੁਰਦੁਆਰਾ ਸਾਹਿਬ ਦੇ, ਪਿੱਛੋਂ ਬਾਈਕ ਸਵਾਰ ਆਏ ਹੈ, ਮੂੰਹ ਬੰਨੇ ਹੋਏ ਸੀ ਉਹਨਾਂ ਦੇ ਤੇ ਇੱਕ ਮੋਟਰਸਾਈਕਲ ਤੇ ਉਹਨੇ ਰੋਕਿਆ। ਰੋਕ ਕੇ ਉਹਦੇ ਜਿਹੜਾ ਉਹਦੇ ਜਿਹੜਾ ਕੜਾ ਵਗੈਰਾ ਸੀ ਚਾਂਦੀ ਦਾ, ਤਾਂ ਪੈਸੇ ਸੀਗੇ ਅਠਾਰਾਂ ਹਜ਼ਾਰ ਰੁਪਇਆ ਤੇ ਉਸਦਾ ਹੋਰ ਜਿਹੜਾ ਸਮਾਨ ਵਗੈਰਾ ਸੀਗਾ, ਬੈਗ ਸੀ, ਉਹਦੇ ਗਲ 'ਚ ਪਿਆ।
ਸੋਨੇ ਦਾ ਕੜਾ ਸੀਗਾ? ਸੋਨੇ ਤੇ ਸੋਨੇ ਦੀ ਚੈਨ ਸੀਗੀ?
ਨਹੀਂ ਨਹੀਂ, ਚਾਂਦੀ ਦਾ ਕੜਾ ਦਾ। ਨਹੀਂ, ਚੈਨ ਨਹੀਂ ਕੋਈ, ਕੋਈ ਚੈਨ ਨਹੀਂ ਕੋਈ। ਬਾਕੀ ਜਿਹੜਾ ਹੈਗਾ ਮੋਬਾਈਲ ਸੀ ਉਹਦਾ, ਝੱਟ ਮਾਰ ਕੇ ਖੋਹਿਆ। ਫਰਦਰ ਜਿਹੜੀ ਅਗਲੀ ਹੈ, ਉਹਨਾਂ ਦੇ ਸਟੇਟਮੈਂਟ ਲਿਖ ਕੇ ਸਾਡੇ ਕੋਲ ਆਏ ਨੇ, ਉਹਦੇ ਸਟੇਟਮੈਂਟ ਲਿਖ ਕੇ ਅਗਲੀ ਕਾਰਵਾਈ ਕਰ ਰਹੇ।
ਕੈਸ਼ ਕਿੰਨਾ ਲੈ ਕੇ ਗਏ?
ਕਹਿ ਅਠਾਰਾਂ ਹਜ਼ਾਰ ਰੁਪਏ ਦੱਸਿਆ ਉਹਦੇ ਮੁਤਾਬਕ।
ਅੱਛਾ, ਇੱਕ ਸਵਿਗੀ ਵਾਲੇ ਲੜਕੇ ਕੋ ਵੀ ਮੋਬਾਈਲ ਉਸੇ ਬੰਦਿਆਂ ਨੇ ਖੋਇਆ ਹੈਗਾ?
ਆ ਲੱਗਦਾ ਉਹ ਦੱਸਿਆ ਉਹਦੇ ਮੁਤਾਬਕ ਉਸੇ ਟਾਈਮ ਦੇ ਮੁਤਾਬਕ ਉਸੇ ਟਾਈਮ 'ਚ ਹੀ ਇਹ ਵਾਰ ਹੋਈ ਹੈ, ਇੰਸੀਡੈਂਟ ਹੋਇਆ ਉੱਥੇ।
ਉੱਥੇ ਹੀ ਹੋਈ ਹੈ।
ਉਸ ਤੋਂ ਬਾਅਦ ਇਹਨਾਂ ਨਾਲ ਹੋਈ ਆ ਤੇ ਫਰਦਰ ਅੱਗੇ ਜੋ ਵੀ ਹੈ ਯੂਨੀਵਰਸਿਟੀ ਜਿਹੜੀ ਹੈਗੀ ਕਰ ਰਹੇ ਹਾਂ ਅਸੀਂ।
ਜਲਦ ਫੜੇ ਜਾਣਗੇ?
ਜਲਦ ਫੜ ਲਾਂਗੇ ਜੀ ਇਹ ਮੌਕੇ ਤੇ, ਜੋ ਵੀ ਇਹਨਾਂ ਬਾਰੇ ਪੂਰੀ ਭਾਲ ਕਰਕੇ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਊਗਾ।
ਕੋਈ ਸੀਸੀਟੀਵੀ ਆਈ?